ਸਤਿ ਸ਼੍ਰੀ ਅਕਾਲ ਸਾਥੀਓ, ਅ, ਮੈਂ ਹੁਣ ਇਸ ਵਕਤ ਜਲਾਨਾ ਜਾ ਰਿਹਾ ਹਾਂ, ਪਹੁੰਚਣ ਵਾਲਾ ਹਾਂ ਜਿੱਥੇ ਉਹ ਆਪਣੀ ਅ, ਦ- ਪਹਿਲਵਾਨ ਲੜਕੀ ਫੋਗਾਟ ਲੜ ਰਹੀ ਹੈ। ਮੈਂ ਦੱਸ ਰਿਹਾ ਕਿ ਹੁਣੇ-ਹੁਣੇ ਮੈਨੂੰ ਵੀਡੀਓ ਮਿਲਿਆ ਜਿਸ ਵਿੱਚ ਜੀਰਾ ਸਾਹਿਬ ਨੂੰ ਜੀਰਾ ਸਾਹਿਬ ਦੇ ਸੱਟਾਂ ਲੱਗੀਆਂ, ਸਾਡੇ ਸਾਬਕਾ ਐਮਐਲਏ ਦੇ, ਸਾਡੇ ਛੋਟੇ ਭਰਾ ਦੇ, ਔਰ ਇਹ ਸਾਰਾ ਕੁਝ ਪੁਲਿਸ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ ਹੈ। ਪੰਜਾਬ ਦੇ ਡੀਜੀਪੀ ਸਾਹਿਬ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਏਡੀਜੀਪੀ ਤੇ ਐਸਐਸਪੀ ਮੈਡਮ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ। ਇੱਕ ਡੀਐਸਪੀ ਆ ਉੱਥੇ ਜਿਹੜਾ ਟਰਾਲੀਆਂ ਰੋੜੇ ਦੀਆਂ ਭਰਾ ਕੇ ਲੈ ਕੇ ਆਇਆ ਔਰ ਦੂਜਿਆਂ ਦੇ ਨਾਲ ਉੱਥੋਂ ਦੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਨਾਲ ਆਇਆ। ਸਾਡੇ ਬੰਦਿਆਂ ਤੇ ਉਹਨੇ ਗੋਲੀਆਂ ਚਲਾਈਆਂ ਤੇ ਰੋੜੇ ਚਲਵਾਏ। ਔਰ ਮੈਂ ਪਹਿਲਾਂ ਤਾਂ ਡੀਐਸਪੀ ਨੂੰ ਦੱਸ ਦੇਣਾ ਚਾਹੁੰਦਾ, ਲੈ ਮਿੱਤਰਾ, ਅੱਜ ਗੱਲ ਯਾਦ ਰੱਖੀਂ, ਤੇਰੇ ਜੇ ਡੀਐਸਪੀ ਨੂੰ ਤੈਨੂੰ ਉਤਾਰ ਕੇ ਡਿਸਮਿਸ ਕਰਕੇ ਤੈਨੂੰ ਜੇਲ੍ਹ 'ਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਵੜਿੰਗ ਦਾ ਨਾਂ ਬਦਲ ਦੀਂ। ਇਹ ਨਹੀਂਗਾ ਕਿ ਮੈਂ ਉੱਥੇ ਜਾ ਕੇ ਲੱਗ ਜਾਊਂਗਾ ਉਸ ਚਹੇਤੇ ਲੀਡਰ ਤੋਂ। ਇੱਕ ਗੱਲ ਨੂੰ ਯਾਦ ਰੱਖੀਂ, ਤੇਰੇ ਹੁਣ ਜ਼ੋਰ ਲਾ ਲਾ, ਜੋ ਇਹ ਜੀਰੇ ਨੂੰ ਤੂੰ ਕੁਝ ਹੋਰ ਕਰ ਸਕਦਾ ਤਾਂ ਉਹ ਵੀ ਕਰ ਲੈ, ਤੇਰਾ ਜਿੰਨਾ ਜ਼ੋਰ ਹੈਗਾ। ਹੁਣ ਕੋਈ ਕਸਰ ਨਾ ਛੱਡੀਂ, ਇਹਨਾਂ ਨੂੰ ਜ਼ਰੂਰ ਖੁਸ਼ ਕਰ ਲਾ, ਪਰ ਅਸੀਂ ਸਮਾਂ ਆਉਣ ਤੇ ਤੈਨੂੰ ਬਖਸ਼ਣਾ ਨਹੀਂਗਾ। ਔਰ ਦੂਜੀ ਗੱਲ, ਆਈਪੀਐਸ ਆਫੀਸਰ ਮੈਡਮ ਤੋਂ ਸਾਨੂੰ ਬਿਲਕੁਲ ਇਹ ਉਮੀਦ ਨਹੀਂ ਸੀ। ਪਹਿਲਾਂ ਵੀ ਦੋ ਵਾਰੀ ਧੱਕਾ ਹੋਇਆ ਔਰ ਮੂਕ ਦਰਸ਼ਕ ਬਣ ਕੇ ਆਈਪੀਐਸ ਆਫੀਸਰ ਕੇਵਲ ਆਪਦੀ ਐਸਐਸਪੀ ਸ਼ਿਪ ਕਰਨ ਵਾਸਤੇ ਇਹ ਮੂਕ ਦਰਸ਼ਕ ਬਣ ਕੇ ਵੇਖ ਰਹੇ ਆ ਸਭ ਕੁਝ, ਪਰ ਸਮਾਂ ਆਉਣ ਤੇ ਤੁਹਾਡੇ ਕੈਰੀਅਰ ਦੇ ਨਾਲ ਵੀ ਨਜਿੱਠਿਆ ਜਾਏਗਾ। ਔਰ ਹੁਣ ਜੀਰਾ ਸਾਹਿਬ ਤੁਹਾਡੇ ਹਵਾਲੇ ਹੈ, ਇਹਨੂੰ ਜੋ ਕਰਨਾ ਹੈ, ਤੁਹਾਡੇ ਤੋਂ ਜੋ ਹੁੰਦਾ ਹੈ, ਜਿਹੜਾ ਪਰਚਾ ਕਰ ਸਕਦੇ ਹੋ, ਇਹ ਹੁਣ ਤੁਸੀਂ ਕਸਰ ਨਾ ਛੱਡਿਓ ਬੀਬੀ ਜੀ। ਔਰ ਨਾਲ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ, ਤੁਹਾਡੇ ਤੋਂ ਗੈਂਗਸਟਰ ਦਾ ਤਾਂ ਕੁਝ ਹੁੰਦਾ ਨਹੀਂ ਹੈ, ਔਰ ਜਿਸ ਪ੍ਰਕਾਰ ਤੁਸੀਂ ਗੁੰਡਾਗਰਦੀ ਹੁਣ ਸਾਡੇ ਐਮਐਲਏ ਨੂੰ ਹੀ ਕੁਟਾਉਣ ਲੱਗ ਪਏ ਹੋ, ਇਹ ਬਰਦਾਸ਼ਤ ਤੋਂ ਬਾਹਰ ਹੋ ਜਾਣਾ ਹੈ। ਇਹ ਬਿਲਕੁਲ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਕਿ ਇਸ ਪ੍ਰਕਾਰ ਚੁਣੇ ਹੋਏ ਸਾਡੇ ਐਮਐਲਏ ਬੰਦੇ ਜਿਹੜੇ ਉੱਥੋਂ ਦੇ ਲੀਡਰ ਹੈ, ਉਹਨਾਂ ਦੀ ਜਿਹੜੀ ਤੋਹੀਨ ਕਰਾਈ ਜਾ ਰਹੀ ਹੈ ਪੁਲਿਸ ਤੋਂ, ਕੇਵਲ ਆਮ ਆਦਮੀ ਪਾਰਟੀ ਨੂੰ ਖੁਸ਼ ਕਰਨ ਦੇ ਮਾਰਿਆਂ, ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਸਮਾਂ ਤੁਹਾਡਾ ਹੈ, ਹੁਣ ਦੱਬ ਕੇ ਜ਼ੋਰ ਲਾ ਲਓ, ਭੁੱਲ ਨਾ ਜਾਇਓ, ਫਿਰ ਇਹ ਨਾ ਕਿਹੋ ਜੋ ਵੀ ਸਾਡੇ ਤੋਂ ਅਸੀਂ ਆਹ ਕੰਮ ਨਹੀਂ ਕਰ ਪਾਏ। ਹੁਣ ਆਮ ਆਦਮੀ ਪਾਰਟੀ ਦੇ ਆਪਦੇ ਆਕਾਵਾਂ ਨੂੰ ਖੁਸ਼ ਕਰ ਲਓ। ਤੇ ਲੈ ਡੀਐਸਪੀ ਸਾਹਿਬ, ਤੂੰ ਮੇਰਾ ਵੀਰ ਤਿਆਰੀ ਰੱਖੀ ਜ਼ਿੰਦਗੀ 'ਚ ਔਰ ਯਾਦ ਰੱਖੀ, ਜੋ ਅੱਜ ਹੋਇਆ ਇਹ ਤੇਰੇ ਨਾਲ ਇਦਾਂ ਹੀ ਕਰਨਾ ਅਸੀਂ। ਸੋ ਮੇਰੀ ਬੇਨਤੀ ਹੈ ਸਾਰੇ ਜੀਰੇ ਸਾਹਿਬ ਦੇ ਵਰਕਰਾਂ ਨੂੰ, ਹੌਸਲੇ 'ਚ ਰਹੋ। ਆਪਾਂ ਆਉਣੇ ਆ ਤੇ ਬੈਠ ਕੇ ਵਿਉਂਤ ਬਣਾ ਕੇ ਤੇ ਫਿਰ ਇਸ ਪੁਲਿਸ ਦੀ ਔਰ ਆਮ ਆਦਮੀ ਪਾਰਟੀ ਦੀ ਇੱਟ ਨਾਲ ਇੱਟ ਖੜਕਾਉਣੇ ਆ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਸਾਰੀ ਕਾਂਗਰਸ ਪਾਰਟੀ ਡਟ ਕੇ ਕੁਲਬੀਰ ਸਿੰਘ ਜੀਰਾ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਖੜੀ ਹੈ, ਇਸੇ ਤਰ੍ਹਾਂ ਹੀ ਚਟਾਨ ਵਾਂਗ ਖੜੀ ਰਹੇਗੀ। ਸੋ ਚਿੰਤਾ ਨਾ ਕਰੋ, ਚੜ੍ਹਦੀ ਕਲਾ ਚ ਰਹੋ। ਬਾਬਾ ਦੀਪ ਸਿੰਘ ਦੇ ਵਾਂਗੂ ਆਪਾਂ ਅਸੀਂ ਗੁਰੂ ਮਹਾਰਾਜ ਦੀ ਉਹ ਲਾਡਲੀ ਫੌਜ ਆ। ਸਾਨੂੰ ਸੱਚੇ ਪਾਤਸ਼ਾਹ ਨੇ ਦੱਸਿਆ ਕਿ ਚੜ੍ਹਦੀ ਕਲਾ ਚ ਰਹਿਣਾ ਤੇ ਕੋਈ ਗੱਲ ਨਹੀਂ, ਇਹੋ ਜਿਹਾ ਕੰਮ ਹੁੰਦਾ ਰਹਿੰਦਾ ਹੈ। ਸਾਡਾ ਜਿਹੜਾ ਛੋਟਾ ਭਰਾ ਹੈ ਜਰਨੈਲ ਹੈ, ਉਹ ਚੜ੍ਹਦੀ ਕਲਾ 'ਚ ਹੈ। ਸੋ ਜਿਉਂਦੇ ਰਹੋ, ਮਿਲਦੇ ਹਾਂ ਤੁਹਾਨੂੰ ਅੱਜ ਜਾਂ ਸਵੇਰ ਤੱਕ।
ਹਥਿਆਰ ਨਹੀਂ ਨਾਲ ਲੈ ਕੇ ਜਾਣਾ ਯਾਰ। ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ। ਬਾਈ ਜੀ, ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ, ਸ਼ਾਂਤੀ ਬਣਾਈ ਰੱਖੀ ਉਹਨਾਂ ਨੇ। ਚਲੋ ਪਹਿਲ ਕੀਤੀ, ਅਸੀਂ ਤਹਿਕੀਕਾਤ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਪੁਲਿਸ ਵੀ ਸਾਡੇ ਬੰਦੇ ਨੇ
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚਿਆ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ
ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ। ਠੀਕ ਹੈ, ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ ਛੇ ਵੱਜ ਕੇ ਪੱਚੀ ਮਿੰਟ ਤੇ। ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ, ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ। ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨ ਕਿੰਨੇ ਜੋਗੇ ਆ।
ਉੱਤੇ ਲਿਖਿਆ ਹੋਇਆ ਤਗੜੇ ਹੋ ਜਾਓ, ਆ ਵੇਖੋ ਜੀ ਪੋਸਟ ਤੇ ਆਵੇ ਉਹਦੀ ਆਈਡੀ ਆਈਡੀ ਵੀ ਹੁੰਦੀ ਹੈ।
ਮੋੜਾਂਗੇ ਅਸੀਂ ਤੇ ਲੜਨ ਨੂੰ ਕੋਈ ਆਏ ਨਹੀਂ, ਫਾਈਲਾਂ
ਹਾਂਜੀ ਕਟਾਰੀਆ ਸਾਹਿਬ।
ਸਕਰੀਨਸ਼ਾਟ।
ਹੈਲੋ।
ਸਰ, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ।
ਹਾਂਜੀ।
ਉਹਨੂੰ ਬੁਲਾ ਅਸੀਂ ਖੜੇ ਆ ਜੀ।
ਆਪ ਤੇ ਆਇਆ ਨਹੀਂ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਲੋਕਾਂ ਦੇ ਭੇਜਦਾ।
ਲੋਕਾਂ ਨੂੰ ਮਰਾਈ ਜਾਂਦਾ।
ਮੇਰੇ ਪਤਾ ਨਹੀਂ ਗੋਲੀ ਲੱਗੀ ਜਾਂ ਕੀ ਲੱਗਾ, ਮੈਨੂੰ ਸਮਝ ਨਹੀਂ, ਜਿਵੇਂ ਤਾਂ ਹੁਣ ਡਾਕਟਰ ਹੀ ਦੱਸੇ।
ਗੈਰੀ ਹੈ ਜੀ ਮੁੰਡਾ, ਗੋਲੀ ਲੱਗੀ।
ਗੈਰੀ।
ਗੈਰੀ ਹੈ ਸੂਟਾਂ ਦਾ।
ਤਿੰਨਾਂ ਚਾਰਾਂ ਦੇ ਫੈਰ ਲੱਗ ਗਿਆ।
ਗੁਰਵਿੰਦਰ। ਦੋ ਜਣੇ ਤੇ ਹੋਰ ਆ, ਉਹ ਜਾ ਰਹੇ ਆ।
ਮੀਡੀਆ ਵਾਲੇ ਸੀਗੇ ਜੀ।
ਚਲੋ, ਤਿੰਨਾਂ ਚਾਰਾਂ ਬੰਦੇ ਦੇ ਫੈਰ ਲੱਗ ਗਏ।
ਦੱਸਣ ਦੇ ਬਾਵਜੂਦ ਆ ਲਓ, ਜੋ ਇੱਕ ਤਾਂ ਹੁੰਦਾ ਨਾ ਯਾਰ, ਜ਼ਿੰਮੇਵਾਰ ਬੰਦੇ ਆ ਅਸੀਂ, ਕੋਈ ਗੱਲ ਦੱਸੋ ਕਿ ਤੁਹਾਨੂੰ ਅਸੀਂ ਦੱਸੀ ਜਾਂਦੇ। ਫਿਰ ਇੱਕ ਮਿੰਟ, ਜਿੱਥੇ ਕਾਗਜ਼ ਭਰਦੇ ਉੱਥੇ ਕੰਧਾਂ ਦੇ ਉੱਤੇ ਚੜਾ, ਉਹ ਵੇਖੋ, ਅਜੇ ਅਜੇ ਵੀ ਚਬਾਰਿਆਂ ਦੇ ਉੱਤੇ ਚੜੇ ਹੋਏ ਆ। ਆਹ ਕੋਠਿਆਂ ਦੇ, ਉਹ ਸਕੂਲ ਦੇ।
ਅਸੀਂ ਅੰਦਰ ਕਾਗਜ਼
ਆ ਲਓ, ਸਵੇਰੇ ਇੱਧਰ ਵੀ ਵਿਖਾ ਦੀ ਬਾਈ, ਰੁਕੋ ਇੱਧਰ ਵੀ।
ਖੜ ਜਾਓ, ਖੜ ਜਾਓ।
ਛੇ ਵੱਜ ਕੇ ਸਤਵੰਜਾ ਮਿੰਟ ਤੇ ਮੈਂ ਡੀਜੀਪੀ ਨੂੰ ਕਿਹਾ।
ਉਹ ਲਾਈ ਯਾਰਾ ਮੁੰਡੇ ਆ ਵੇਖੋ ਸਾਹਮਣੇ
ਮੁੰਡੇ ਲਾ ਤੇ ਬੈਠੇ ਉੱਤੇ ਰੋੜੇ ਜੋੜੇ ਹੋਏ ਆ।
ਬੈਠੋ ਬੈਠੋ, ਤੁਸੀਂ ਤੁਸੀਂ ਹੱਥ ਨਾ ਕਰੋ, ਮੈਂ ਲਵਾ।
ਇਹ ਸਾਰੇ ਰੋੜੇ ਕੋਠਿਆਂ ਤੋਂ ਆਏ ਆ।
ਕੋਈ ਗੱਲ
ਆ ਲੈ, ਆ ਲੈ, ਇੱਥੋਂ ਤੁਰਨ ਲੱਗਾ। ਮੈਂ ਫੇਰ ਆਖਿਆ, ਮੈਂ ਕਿਹਾ ਤੁਹਾਡਾ ਡੀਐਸਪੀ ਕਹਿੰਦਾ ਪੀਸਫੁਲ ਆ, ਪੀਸਫੁਲ ਆ।
ਇਹ ਮੈਂ ਡੀਜੀਪੀ ਨੂੰ ਭੇਜਿਆ, ਡੀਜੀਪੀ ਨੇ ਅਰਪਿਤ ਸ਼ੁਕਲਾ ਦੀ ਡਿਊਟੀ ਲਈ। ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਆਹ ਗੱਲਬਾਤ ਆ, ਆਹ ਗੱਡੀ ਸਾਡੀ ਭੰਨੀ ਆ।
ਉਹ ਕਾਹਲੇ ਨਾ ਪਾਓ ਯਾਰ, ਕਿਉਂ?
ਆਪਾਂ ਤਾਂ ਇੱਕ ਪਾਸੇ ਆਏ ਆ ਤਾਂ ਇਹ ਤਿੰਨਾਂ ਪਾਸੇ ਖੜੇ ਹੀ ਗੱਲ ਕੋਈ ਨਹੀਂ।
ਲਾਤੇ ਲਾਤੇ ਯਾਰ, ਆਪਣੇ ਵੀ ਲਾਤੇ, ਆਪਾਂ ਸਾਰੇ ਲਾਤੇ।
ਚਾਰੇ ਬੰਨੇ ਹੀ ਆ ਇਹ, ਵਿਖਾਉਣ ਦੀ ਲੋੜ, ਚਾਰੇ ਬੰਨੇ।
ਕੰਜਾ ਤੂੰ ਪੂਰਾ ਨਹੀਂ ਉਧਰ ਕੱਸਿਆ ਹੈਗਾ, ਇੱਧਰ ਤੋਂ ਜ਼ਿਆਦਾ ਤੁਸੀਂ ਕੱਸੀ ਜਾਂਦੇ ਜੇ।
ਅਸੀਂ ਆ ਡਾਂਗਾ ਤੁਹਾਡੇ ਥੜ ਦੇ ਰੋੜੇ।
ਫਿਰ ਮੈਂ ਕਹਿ ਕੇ ਆ, ਮੈਂ ਕਿਹਾ ਆਹ ਬੰਦੇ ਜਿਹੜੇ ਇਹਨਾਂ ਦੇ ਭਗੌੜੇ ਆ, ਇਹ ਫੜ ਲਓ ਇਹਨਾਂ ਨੂੰ, ਠੀਕ ਹੈ। ਮੈਂ ਕਿਹਾ ਕੱਖ ਨਹੀਂ ਹੁੰਦਾ। ਕੱਲ ਮੈਂ ਐਸਐਸਪੀ ਨੂੰ ਦੱਸ ਕੇ ਆਇਆ।
ਫਿਰ ਮੁਲਾਜ਼ਮ ਨਾਲ ਲੈ ਕੇ ਆਏ ਸਾਨੂੰ ਕੋਠੀਆਂ ਵੀ ਤੁਹਾਡੇ ਕਾਗਜ਼ ਬਣਾਉਣੇ ਆ।
ਐਸਐਚਓ ਨਾਲ ਲੈ ਕੇ, ਐਸਪੀ ਸਾਨੂੰ ਨਾਲ ਲੈ ਕੇ ਆਇਆ, ਮਰਾਉਣ ਲਈ ਲਿਆਂਦਾ ਪੁਲਿਸ ਨੇ ਸਾਨੂੰ।
ਟਰਾਲੀ ਰੋੜਿਆਂ ਦੀ ਸ਼ਰਿਆਮ ਇੱਥੇ ਅੱਡੇ ਦੇ ਕੈਮਰੇ
ਜਾ ਕੇ ਵੇਖ ਲਓ।
ਅਸੀਂ ਤਾਂ ਜੀ ਖਾਲੀ ਹੱਥੀ ਆਏ ਆ, ਤੁਹਾਡੇ ਧਿਆਨ 'ਚ ਸੀ, ਅਸੀਂ ਤਾਂ ਖਾਲੀ ਹੱਥੀ ਆਏ ਆ।
ਟਰਾਲੀ ਇਹਨਾਂ ਲਿਆਂਦੀ
ਤਾਂ ਹੀ ਦੋਵਾਂ ਧਿਰਾਂ ਦੇ ਵਿਚਾਲੇ।
ਉਹ ਕਾਕੇ
ਨਾ ਕਰੀ ਯਾਰ।
ਨਹੀਂ ਬਾਈ, ਆਪਣੇ ਬੰਦੇ ਇੱਧਰ ਹੀ ਆ।
ਨਹੀਂ, ਇਸ਼ਾਰੇ ਇਸ਼ੂਰੇ ਨਾ ਕਰੀਓ।
ਨਹੀਂ ਨਹੀਂ, ਆਪਸ ਵਿੱਚ ਹੀ, ਆਪਸ ਵਿੱਚ।
ਉਹ ਨਾ ਕਰੀ ਜਾਓ, ਫਿਰ ਕੋਈ ਚੱਕਰ ਲੋੜ ਨਹੀਂ ਆ ਉਹ ਗੱਲਾਂ ਦੀ।
ਸਾਡਾ ਬੰਦਾ ਇੱਕ ਚੌਂਕ ਤੋਂ ਗਾਂਹ ਨਹੀਂ ਗਿਆ, ਉਹਨਾਂ ਦੀ ਰੋਡ ਹੈ ਟਰਾਲੀ ਉੱਥੋਂ ਤੱਕ ਗਈ ਆ, ਸਾਰਿਆਂ ਦੇ ਸਾਹਮਣੇ ਗਈ ਆ, ਉੱਥੋਂ ਤੱਕ ਰੋੜਿਆਂ ਦੀਆਂ ਟਰਾਲੀਆਂ ਜਾਂਦੀਆਂ ਨੇ। ਸਾਡਾ ਜੀਰਾ ਸਾਹਿਬ ਨੇ ਆਖਿਆ ਚੌਂਕ ਨਹੀਂ
ਫਿਰ ਡੀਐਸਪੀ
ਭਰ ਕੇ ਖਿਲਾਰੀਆਂ ਟਰਾਲੀਆਂ ਰੋੜਿਆਂ ਦੀਆਂ।
ਮੈਂ ਕਿਹਾ ਰੋੜਿਆਂ ਦੀ ਟਰਾਲੀ ਲੈ ਕੇ ਤੁਰ ਪਏ, ਕਹਿੰਦਾ ਜੀ ਕੁਛ ਨਹੀਂ ਹੈਗਾ ਗਾ। ਤੇ ਆਪ ਟਰਾਲੀ ਦੇ ਨਾਲ ਤੁਰਿਆ ਆਉਂਦਾ।
ਟਰਾਲੀ ਦੇ ਨਾਲ ਨਾਲ ਉੱਤੋਂ ਵੀ ਚੱਲੇ ਰੋੜੇ, ਟਰਾਲੀ ਦੇ ਨਾਲ ਨਾਲ ਆ ਜਿਹੜੇ ਉੱਤੇ ਗੋਰੇ ਹੋਣੀ ਨਾ,
ਵਿਖਾ ਦਿਓ ਭਲਾ, ਉੱਥੇ ਪੈ ਰੋੜੇ।
ਗੋਰਾ ਸੋਢੀ ਵਾਲੇ ਉੱਤੇ ਹੀ ਉੱਤੋਂ ਵੀ ਰੋੜੇ ਚਲਾਏ ਆ। ਆ ਆ ਜਿਹੜੇ ਆ ਬਾਹਰ, ਹਾਂਜੀ ਆ ਬਾਹਰ ਕਰਨੀ
ਉਹ ਉੱਥੇ ਬੱਸ ਅੱਡੇ ਦੇ ਵਿੱਚ ਵੱਜਦੇ ਰਹੇ ਆ, ਉੱਥੇ ਇੱਕ ਦੂਰ ਰੋੜਾ ਜਾ ਹੀ ਨਹੀਂ
ਉਹਦੇ ਉੱਪਰਲੇ ਪਾਸਿਓਂ ਦੀ ਰੋੜੇ ਆਉਂਦੇ ਰਹੇ
ਕੋਈ ਵੀ ਗੱਲ ਕਰਦੇ।
ਤੁਹਾਡੇ ਵੱਲੋਂ ਤਾਂ ਇਹ ਮੰਗ ਹੈ ਬੜੀ ਸਿਆਣਪ
ਅਜੇ ਐਸਐਚਓ ਸਾਹਿਬ ਸਾਡੇ ਲੈ ਕੇ ਚੱਲੇ ਸੀਗੇ ਕੈਂਡੀਡੇਟ ਨੂੰ ਅੰਦਰ, ਮਰਾਉਣੇ ਸੀ ਸਾਰੇ ਉੱਥੇ ਲਿਆ ਕੇ ਜੀ, ਕੋਈ ਤੁਹਾਡਾ ਅਰੇਂਜਮੈਂਟ ਹੀ ਹੈ ਨਹੀਂ ਜਦੋਂ।
ਟਾਈਮ ਹੀ ਨਿਕਾਉਣਾ ਸੀ ਉਹਨਾਂ ਨੇ। ਸਾਡੇ ਭਰਾ ਦੇ ਤੁਸੀਂ ਹੁਣ ਤਿੰਨ ਵੱਜ ਗਏ।
ਮੈਂ ਉਹ ਸੁਨੇਹਾ ਭੇਜਿਆ ਜੀ, ਮੈਂ ਤਾਂ ਮੈਂ ਤਾਂ ਇੱਥੇ ਵਿਚਾਲੇ ਖੜਾ ਹਾਂ। ਮੈਂ ਤਾਂ ਹਲਕਾ ਜੀ ਉਹ ਹੈ ਹੀ ਨਹੀਂ ਨਹੀਂ ਤਾਂ ਤੁਹਾਡੀ ਸੇਵਾ ਜੀ ਆਉਂਦਾ।
ਵੀਰੇ ਤੂੰ ਅੱਗੇ ਇੱਥੇ ਰਿਹਾ ਹੀ ਹੈ, ਕੋਈ ਸਾਲਾ ਰੌਲਾ ਦੱਸ। ਇਹ ਵੱਖਰੀ ਭੈਣ ਚ ਬਦਮਾਸ਼ ਜੰਪੇ ਆ ਇੱਕ ਬੰਨੇ ਭਗਵਾਨ। ਮੈਂ ਪੰਜ ਸਾਲ ਐਂ ਹੀ ਬਣਾਇਆ, ਦੱਸ ਦਿਓ ਜੇ ਕਿਤੇ ਲੜਾਈ ਝਗੜਾ ਵੀ ਹੋਇਆ ਹੋਵੇ ਇੱਕ।
ਮੈਂ ਤਾਂ ਮਾਨੇ ਵੈਸੇ ਜੀ ਸਾਹਿਬ ਨੂੰ ਧਿਆਨ ਚ ਲਿਆ ਕੇ ਅਸੀਂ ਤਾਂ ਉਹਨਾਂ ਦੇ ਹੁਕਮ ਦੇ ਰਾਹੀਂ ਮਾਹੌਲ ਖਰਾਬ ਹੋਇਆ।
ਇੱਕ ਮਿੰਟ, ਸੀਆਂ ਤੋਂ ਦੱਸਦੇ ਪਏ ਉਹਦੇ।
ਤਿੰਨ ਚਾਰ ਹੈਗੇ ਬੰਦੇ ਆਪਣੇ।
ਗੱਟੇ ਬਾਸ਼ੀ ਤੋਂ
ਤਿੰਨਾਂ ਚਾਰਾਂ ਦੇ ਤਾਂ ਆਪਾਂ ਵੇਖੀਆਂ ਜਿਹੜੀਆਂ
ਕੋਈ ਨਹੀਂ, ਅਜੇ ਦੋ ਦੋ ਤਿੰਨ ਦਿਨ ਹੈਗੇ, ਫਿਰ ਆਵਾਂਗੇ ਪ੍ਰੋਗਰਾਮ ਲੈ ਕੇ।
ਆ ਚਾਰ ਇਹ ਨਹੀਂ ਗੱਲ ਬਾਹੂ ਮਿਲਾ ਕੇ ਰੱਖਣੇ ਆ।
ਚਾਰ ਨੂੰ ਆਈ, ਚਾਰ ਨੂੰ ਆਉਣਾ।
ਬਾਹੂ ਚ ਰੱਖਣੇ ਆ।
ਫਿਰ ਆਵਾਂਗੇ।
ਤੁਹਾਡਾ ਹੱਕ ਆ ਤੁਹਾਨੂੰ ਆਉਣ ਦਾ।
ਚਾਰ ਨੂੰ ਨਹੀਂ ਆਈ, ਜਿੰਨਾ ਚਿਰ ਕਾਰਵਾਈ ਨਹੀਂ ਕਰਦੇ ਉਹਨਾਂ ਬੰਦਾ, ਤੁਸੀਂ ਹਸਪੀਟਲ ਜਾਓ, ਅਸੀਂ ਇੱਥੇ ਬਾਹਾਂਗੇ।
ਸਾਡਾ ਹੱਕ ਆ ਜੀ, ਤੁਹਾਡਾ ਹੱਕ ਸਾਨੂੰ ਸਿਕਿਉਰਿਟੀ ਦੇਣ ਦਾ।
ਆਏ ਨਾ ਸਾਨੂੰ ਆਹ ਹਾਲ ਨਾ ਕਰਾਓ ਸਾਡਾ। ਐਸਐਚਓ ਸਾਨੂੰ ਆਂਦਾ ਅੰਦਰ ਆ ਕੇ ਕੈਂਡੀਡੇਟ ਕਾਗਜ਼ ਭਰ ਲਓ। ਲੈ ਭੈਣ ਚੋ ਕੁੱਟ ਕੁੱਟ ਕੇ ਮਰਾਉਣਾ ਸਾਨੂੰ ਉੱਥੇ ਨਾ।
ਇੱਥੇ ਤਾਂ ਬੰਦੇ ਚਾਰ ਹੈਗੇ, ਉਹ ਤਾਂ ਇਕੱਲੇ ਚਲੇ ਜਾਣੇ।
ਸਾਰੇ ਬੈਨੇ ਇੱਥੇ ਜਿਹੜਾ ਸਾਨੂੰ ਇਹਨੇ ਪਤਾ ਲਾ ਉਹਨਾਂ ਦਾ ਤੇ ਆਪਾਂ ਇੱਥੇ ਬੈਠੇ।
ਭਲਕੇ ਮਹੋਂ ਬਲਾਕ ਦੇ ਭਰਨੇ ਫੇਰ ਕੁੱਟਣਗੇ ਸਾਡੇ ਗੱਲ।
ਜਿੰਨਾ ਚਿਰ ਜ਼ੋਰ ਉਹਨਾਂ ਚਿਰ ਤਾੜਾਂਗੇ, ਫਿਰ ਵੇਖੀ ਜਾਵਾਂਗੇ।
ਸਾਡੇ ਬੰਦੇ ਦੇ ਫੱਟਰ ਹੋਏ, ਜਿੰਨਾ ਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਨਹੀਂ ਜਾਣਾ ਇੱਥੋਂ।
ਨਹੀਂ ਜਾਣਾ।
ਹਾਂ ਬਿਲਕੁਲ ਇੱਥੇ।
ਕੋਈ ਨਹੀਂ, ਉਹਦਾ ਜਿਵੇਂ ਆਪਣੇ ਲੀਡਰ ਸਾਹਿਬ ਕਹਿਣਗੇ ਉਵੇਂ ਕਰਾਂਗੇ।
ਆਪਾਂ ਇੱਥੇ ਬਹਿਣਾ ਸਾਰਿਆਂ ਨੇ।
ਅਸੀਂ ਪਹਿਲ ਨਹੀਂ ਕਰਦੇ, ਭਾਵੇਂ ਸਾਰੀ ਰਾਤ ਲੰਘ ਜਾਏ, ਅਸੀਂ ਨਹੀਂ ਕੋਈ ਕਰਦੇ।
ਟਰੈਕਟਰ ਟਰਾਲੀ ਜ਼ਬਤ ਕੀਤੀ ਆ, ਟਰੈਕਟਰ ਟਰਾਲੀ ਜ਼ਬਤ ਕੀਤੀ ਆ, ਸਗੋਂ ਤੋੜਤੀ ਆ।
ਉਹ ਕੋਈ ਨਹੀਂ, ਉਹ ਖੜੀ ਆ, ਮੈਂ ਤਾਂ ਨਾਲ ਰਿਕਵਰ ਕਰਾਉਂਗਾ, ਖੜੀ ਆ ਉੱਥੇ ਟਰਾਲੀ, ਉੱਥੇ ਸਾਹਮਣੇ ਖੜੀ ਆ।
ਅੱਜ ਤੱਕ ਮ- ਅੱਜ ਤੱਕ ਬਲਾਕਾਂ 'ਚ ਵੀ ਰੋੜੇ ਛੱਤਾਂ 'ਤੇ ਰੱਖੇ ਆ, ਮਹੋਂ ਬਲਾਕ 'ਚ ਰੱਖੇ, ਜਾ ਕੇ ਵੇਖ ਲਓ।
ਬਾਪੂ ਬਲਾਕ ਦੀ ਛੱਤ ਉੱਤੇ ਮੰਜੇ ਡਾ ਕੇ ਉਹ ਬੈਠੇ ਆ।
ਬੈਠੇ ਆ, ਬਿਸਤਰੇ ਵੀ ਉਵੇਂ ਵੇਖ ਕੇ ਆਓ, ਹਾਂ ਝੂਠ ਨਹੀਂ ਮਾਰਦੇ।
ਯਾਰ ਪਰਵਾਹ ਨਾ ਕਰੋ, ਸਾਲ ਡੇਢ ਬੁੱਧੀ ਦੇ ਅੰਦਰੋਂ ਨਿਕਲ ਕੇ ਕਹਿ ਜਾਏ, ਕਿਹੜੀ ਗੱਲ ਦੀ ਪਰਵਾਹ ਕਰਦੇ? ਔਖਾ ਟਾਈਮ ਲੰਘ ਜਾਏਗਾ, ਕੋਈ ਗੱਲ ਨਹੀਂ।
ਇਹਦਾ ਇਲੈਕਸ਼ਨ ਤੋਂ ਬਾਅਦ ਦੇਖੋ ਬਣਦਾ ਕੀ। ਔਖਾ ਕਰ ਆਪਣਾ ਕਾਹਦਾ ਔਖਾ,
ਆਪਣਾ ਕੋਈ ਔਖਾ ਨਹੀਂ, ਆਪਾਂ ਤਾਂ ਖੜੇ ਆ। ਇਹ ਹੁਣ
ਉਧਰ ਕੀ ਗੱਲ ਆ?
ਕਰ ਲਿਓ ਗੱਲ ਬਈ।
ਆਜੋ ਆਜੋ, ਆਪਾਂ ਚੱਲ ਗਏ ਬਾਈ। ਓਏ ਓਏ ਨਹੀਂ ਪਿੱਛੇ ਕਬੀਰ ਸਿੰਘ ਜਿੰਦਾਬਾਦ, ਜਿੰਦਾਬਾਦ। ਨੰਗਾ ਲੈ ਲੈ ਭਾਈ, ਨੰਗਾ ਸਾਡੀ ਗੱਡੀ ਨੂੰ ਨੰਗਾ ਲੈ ਲੈ ਬਈਓ। ਕੁਲਵੀਰ ਸਿੰਘ ਜੀ ਬਾਈ ਦੇ ਨਾਲ ਨਾਲ ਰਹਿਣਾ ਤੁਹਾਡੇ ਬਿਆਨੇ ਕਾਂਗਰਸੀ ਵਰਕਰਾਂ ਦੀ ਜਿੱਤ ਬਹੁਤ ਵੱਡੀ ਹੋਈ।
ਕਾਂਗਰਸ ਪਾਰਟੀ ਜਿੰਦਾਬਾਦ, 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 ਕਾਂਗਰਸ ਪਾਰਟੀ ਜਿੰਦਾਬਾਦ। ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਥੋੜਾ ਜਿਹਾ ਥੋੜਾ ਜਿਹਾ ਜਨਾਬ ਜਿੰਦਾਬਾਦ। ਕੁਲਬੀਰ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ।
ਰੂਬਰੂ ਨਹੀਂ ਆ ਗਿਆ।
ਕਾਂਗਰਸ ਪਾਰਟੀ ਜਿੰਦਾਬਾਦ, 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 ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਖੜੀ ਮੜਿਆ।
ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਪੰਜਾਬ ਸਰਕਾਰ।
ਵਾਰਨਿੰਗ ਹੈਗੀ, ਵਾਰਨਿੰਗ ਛੱਡ ਦੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਮੁਰਦਾਬਾਦ, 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 ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜੀ।
Congress party, Congress party, Congress party. Kulbir Singh Zira,
ਕੁਲਬੀਰ ਸਿੰਘ ਜ਼ੀਰਾ।
ਸਰਪੰਚ ਸਾਹਿਬ ਰੋਕ ਲਓ।
ਉਹਨਾਂ ਨੇ ਭਾਈ ਧੱਕਾ ਬਹੁਤ ਕੀਤਾ ਹੈ, ਨੇ ਕੁਛ ਨਹੀਂ ਕੀਤਾ,
ਟੈਨਸ਼ਨ ਨਾ ਲਓ, ਤਸੱਲੀਆਂ ਕਰਾ ਕੇ ਭੇਜੇ ਆ। ਵੱਡੇ ਨਜਿੱਠਣ ਆਏ ਸੀ, ਆਪ ਤਾਂ ਦਿਖਿਆ ਹੀ ਨਹੀਂ। ਵੱਡਾ ਨਜਿੱਠਣ ਵਾਲਾ।
ਹਾਂਜੀ,
ਹਾਂ, ਨਜਿੱਠਣ ਵਾਲਾ ਲੱਭਿਆ ਨਹੀਂ ਸ਼ੰਕਰੀ ਜੀ।
ਫੋਨ ਤਾਂ ਚੱਕਣਾ ਨੇ ਬੰਦੇ ਤੋਂ ਮਹੂ ਆਏ, ਮੈਂ ਵੀਡੀਓ ਦਫ਼ਤਰ ਉੱਥੇ ਸੀ, ਮੈਂ ਤੈਨੂੰ ਕਰਦਾ ਰਿਹਾ।
ਇਧਰ ਸ਼ੇਰ ਦੇ ਲਹੂ ਵੇਖ ਮੈਨੇ ਪੂਰਾ ਚਲਾਇਆ ਨਹੀਂ, ਰੋੜਾ ਦਾ ਪੂਰਾ ਚਲਾਇਆ।
ਰੀਝ ਨਾਲ ਆ ਵਿਖਾਈ ਚੰਗੀ
ਇਹ ਆ ਗਿਆ ਵਿੱਚ।
ਉਹਦਾ ਹੋ ਗਿਆ ਸੀ ਕੰਮ।
ਜਿੰਦਾਬਾਦ ਜਿੰਦਾਬਾਦ, ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ। ਜਿੰਦਾਬਾਦ।
ਸਿੰਘ ਜੀਰਾ।
ਹਾਂ,
ਹੋਰ ਬਾਈ ਕਿਵੇਂ? ਮੈਂ ਆਖਿਆ ਜੇ ਭੈਣ
ਆ ਗਏ ਆ ਗਏ ਆ ਗਏ ਆ ਗਏ।
ਬਾਊ ਜੀ ਠੀਕ ਨੇ ਹੁਣ ਆਪਣੇ?
ਹੋਇਆ ਕੋਈ ਨਹੀਂ।
Jungle.